ਉਹ ਸੀ ਭਾਜੀ ਰੰਗ ਡਾਰਕ, ਆਹ ਦੇਖੋ ਲਾਈਟ ਸ਼ੇਡ ਜੀ।
ਹਾਂ ਹਾਂ
ਵਾਈਟ ਸ਼ੇਡ ਨਾਲ ਆਊਗੀ ਕੰਟਰਾਸਟ ਸਲਵਾਰ। ਇਹ ਸੂਟ ਭਾਜੀ ਬਾਜ਼ਾਰ 'ਚ ਵੇਚਦਾ 1495, ਇੱਥੋਂ ਸੇਲ ਮਿਲਦਾ 650 ਭਾਜੀ।
ਬਿਲਕੁਲ। ਹਾਂ
ਚਾਹੇ ਸਲਵਾਰ ਪਲੇਨ ਲੈ ਲਓ, ਚਾਹੇ ਸਲਵਾਰ ਪ੍ਰਿੰਟ।
ਜੀ ਜੀ। ਅੱਛਾ, ਇਹ ਨਾ ਸਾਰੇ ਪ੍ਰਿੰਟ ਵੀ ਅਲੱਗ-ਅਲੱਗ ਆ ਜਾਣਗੇ ਨਾ ਜੀ?
ਪ੍ਰਿੰਟ ਸਲਵਾਰ ਨਾਲ ਕਢਾਈ ਆਊਗੀ ਜੀ, ਬਹੁਤ ਸੋਹਣਾ ਵਰਕ ਆਊਗਾ, ਚੁੰਨੀ ਆਊ 2.5 ਮੀਟਰ ਦੀ।
ਜੀ ਜੀ ਜੀ।
ਸੂਟ ਬਾਜ਼ਾਰ 'ਚ ਵਿਕਦਾ ਵੀਰੇ।
ਅੱਛਾ, ਉਹ ਜਿਹੜੇ ਵਰਕ ਹੈਗੇ ਉਹ ਵੀ ਅਲੱਗ-ਅਲੱਗ ਆ ਜਾਣਗੇ ਨਾ ਜੀ?
ਹਾਂਜੀ ਭਾਜੀ, ਇੱਕ ਜਗ੍ਹਾ ਡਿਜ਼ਾਈਨ, ਇੱਕ ਡਿਜ਼ਾਈਨ ਬਹੁਤ ਨੇ।
ਹਾਂ ਹਾਂ।
ਇਹ ਰੇਟ ਤੁਹਾਨੂੰ ਫਲੈਟ ਦੇ ਦਾ ਆਪਾਂ, ਬਾਜ਼ਾਰ 'ਚ ਵੀਰੇ 1500 ਮਿਲੇ, 1400, ਮਤਲਬ ਨਹੀਂ, ਸਾਨੂੰ 650 ਸੂਟ ਭਾਜੀ।
ਵਾਹ ਜੀ ਵਾਹ।
ਆਹ ਦੇਖੋ ਭਾਜੀ ਬ੍ਰਾਂਡਡ ਕਾਟਨ, ਆਹ ਪੜਾਏ ਵੀਰੇ ਕੀ ਲਿਖਿਆ, 100% ਆਰਗੈਨਿਕ ਕਾਟਨ ਜੀ।
ਬਿਲਕੁਲ। ਇਹ ਅੱਛਾ, ਇਹ ਕੰਪਨੀ ਦਾ ਨਾਮ ਆ ਗਿਆ।
ਇਹ ਭਾਜੀ ਬ੍ਰਾਂਡ ਦੇ ਸੂਟ ਨੇ ਸਾਰੇ।
ਹਾਂ ਹਾਂ ਹਾਂ।
ਇਹ ਭਾਜੀ ਸੂਟ ਤੁਹਾਨੂੰ ਮਿਲੂ ਸਲਵਾਰ ਕਢਾਈ ਵਾਲਾ।
ਬਿਲਕੁਲ ਜੀ। ਹਾਂ।
ਇਹ ਸੂਟ ਦਾ ਭਾਜੀ ਰੇਟ ਸੀ ਬਾਜ਼ਾਰ 1695, 1795, ਅਸੀਂ ਭਾਜੀ ਤੁਹਾਨੂੰ ਦੇ ਰਹੇ ਹਾਂ ਸੂਟ ਸਿਰਫ 800 ਰੁਪਏ ਦਾ।
1795। ਭਾਜੀ ਯਾਰ, ਮੈਨੂੰ ਤਾਂ ਯਾਰ ਪਤਾ ਨਹੀਂ ਕਿੱਦਾਂ ਇਹ ਤੁਸੀਂ ਅੱਜ ਸਾਨੂੰ 15 ਦਿਨ ਦੀ ਕਹਿੰਦੇ, 5 ਦਿਨ ਚ ਦੁਕਾਨ ਖਾਲੀ ਹੋਣੀ ਹੈ।
ਭਾਜੀ ਕਰ ਦੇਣ ਗਾਹਕਾਂ ਦੇ ਮਨ ਦੀ ਮਰਜ਼ੀ ਹੈ, ਇਹ ਮੇਲਾ ਲੁੱਟਣਾ ਨਹੀਂ ਲੁੱਟਣਾ, ਬਸ ਇਹ ਆਖਰੀ ਵਾਰੀ ਮੈਨੂੰ ਲੱਗਿਆ ਤਾਂ ਮੇਲਾ ਦੁਬਾਰਾ ਲੱਗਣਾ ਨਹੀਂਗਾ।
ਬਿਲਕੁਲ।
ਆਹ ਦੇਖੋ ਚੁੰਨੀ ਮੱਲ ਚੁੰਨੀ ਜੀ, ਚੁੰਨੀ ਮੱਲ, ਦੁਪੱਟਾ ਦੇਖੋ ਭਾਜੀ, ਚੱਦਰ ਦੀ ਚੁੰਨੀ ਹੈ ਭਾਜੀ।
ਵਾਹ ਜੀ ਵਾਹ। ਹਾਂ ਵਾਹ। ਵਾਹ ਜੀ ਵਾਹ, ਖੁੱਲਾ ਡੁੱਲਾ ਚਾਦਰਾਂ ਵਰਗੇ।
ਸਿਰਫ ਭਾਜੀ 800 ਰੁਪਏ ਸੂਟ, ਬਾਜ਼ਾਰ ਤੇ ਮੇਰੇ 1895, 17 ਕੋਈ ਮਤਲਬ ਨਹੀਂ।
ਹਾਂ ਜੀ ਜੀ।
ਨਾਲੇ ਇਹ ਬਚਿਆ ਹੋਇਆ ਮਾਲ ਨਹੀਂ ਭਾਜੀ, ਸਲਵਾਰ ਕੱਢੀ ਆ, ਫਰੈਸ਼ ਮਾਲ ਸਾਰਾ ਦੇਖੋ, ਜਿੰਨੇ ਮਰਜ਼ੀ ਭਾਜੀ ਇਹ ਦੇਖੋ, ਜਿੰਨੇ ਭਾਜੀ ਮਰਜ਼ੀ ਲਓ, ਚਾਹੇ ਪ੍ਰਿੰਟ ਲੈ ਲਓ, ਚਾਹੇ ਲੈ ਲਓ ਤੁਸੀਂ ਆ ਲਓ।
ਅੱਛਾ, ਸਾਰੇ ਰੰਗ ਵੀ ਮਿਲ ਜਾਣਗੇ ਨਾ ਇਹ 'ਚ? ਮਤਲਬ ਜਿੰਨੇ ਰੰਗ ਆਉਂਦੇ ਸਾਰੇ ਆਪਣੇ ਕੋਲ ਹੈਗੇ ਆ ਜੀ। ਜੀ ਜੀ।
ਇੱਕ ਕੱਪੜੇ ਤੇ ਚਾਕਲੇਟ ਦੇ ਸੁਣਿਆ ਨਾਮ ਨਾ ਜੀ, ਇਹ ਚਾਕਲੇਟ ਭਾਜੀ ਤੁਹਾਨੂੰ ਪਤਾ ਹੀ ਆ।
ਜੀ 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 ਜੀ, ਚਾਕਲੇਟ ਆ ਗਿਆ।
ਇਹ ਭਾਜੀ ਕੱਪੜਾ ਦੇਵਾਂਗੇ ਸਿਲਕ ਚਾਕਲੇਟ ਵਾਲਾ, ਰੇਟ ਦੇਵਾਂਗੇ ਭਾਜੀ ਪਰਕਨਾਲ ਦਾ 5 ਰੁਪਏ ਵਾਲਾ।
ਓਕੇ।
ਆ ਦੇਖੋ, ਇਹ ਭਾਜੀ ਦੇਖੋ ਕਢਾਈ ਦਿਖਾਓ ਜੀ, ਨੈਕ ਦਿਖਾਇਓ, ਘੇਰਾ ਦਿਖਾਇਓ, ਆ ਚਾਹੇ ਰੱਖੋ ਬਾਜੂ, ਚਾਹੇ ਰੱਖੋ ਸਲਵਾਰ, ਤੁਹਾਡੀ ਮਰਜ਼ੀ ਹੈ ਜੀ।
ਬਿਲਕੁਲ ਜੀ। ਹਾਂ, ਨੈਕ ਤੇ ਆ ਗਿਆ, ਉਸ ਤੋਂ ਬਾਅਦ ਇਹ ਘੇਰਾ ਆ ਗਿਆ ਜੀ। ਜੀ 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 ਜੀ।
ਨਾਲ ਆਊਗੀ ਚੁੰਨੀ 2.5 ਮੀਟਰ ਦੀ ਕੱਟ ਵਰਕ ਵਾਲੀ ਭਾਜੀ।
ਹਾਂ, ਅੱਛਾ, ਦੁਪੱਟੇ ਸਾਰੇ 2.5 2.5 ਮੀਟਰ ਦੇ ਹੀ ਹੈ ਜੀ।
ਇਹ ਚੁੰਨੀ ਭਾਜੀ, ਚੁੰਨੀ ਕੋਈ ਛੋਟੀ ਨਹੀਂ ਹੁੰਦੀ ਆ। ਦੇਖੋ ਆ ਦੇਖੋ ਭਾਜੀ ਕੱਟ ਵਰਕ ਚੁੰਨੀ ਆ।
ਹਾਂ ਹਾਂ ਹਾਂ। ਓਹ ਵਾਹ ਜੀ। ਬਿਲਕੁਲ ਜੀ।
ਵੀਰੇ ਰੇਟ ਪੜਾ ਦੇ
ਇਹ ਆ ਗਿਆ ਭਾਜੀ 1600 ਰੁਪਈਆ ਜੀ।
ਭਾਜੀ, ਆਪਾਂ ਤੁਹਾਨੂੰ ਰੇਟ ਦੇਣਾ ਸਿਰਫ 650 ਭਾਜੀ, ਲੁੱਟ ਲਓ ਮੇਲਾ।
ਇਹ ਵੀ 650 ਹੀ। ਕੀ ਬਾਤ ਹੈ ਜੀ।
ਆ ਦੇਖੋ, ਆ ਦੇਖੋ ਵੀਰੇ ਹੋਲਸੇਲ ਡਿਜ਼ਾਈਨ ਜੀ।
ਹਾਂ ਹਾਂ।
ਇਹ ਭਾਜੀ ਸੂਟ ਬਾਜ਼ਾਰ 'ਚ ਜੇ
ਇਹ ਜਿੱਦਾਂ ਇਹ ਕਲਰ ਬਲੈਕ ਹੈ, ਬਲੈਕ ਕਲਰ ਦੀ ਵੀ ਬਲੈਕ ਚੱਲਦੀ ਹੈ ਨਾ ਜੀ?
ਭਾਜੀ ਇਹ 'ਚ ਰੰਗ, ਤੁਸੀਂ ਰੰਗ ਦੀ ਗੱਲ ਕਰੀ ਜਿੱਥੇ, ਆ ਦੇਖੋ ਰੰਗ, ਆ ਦੇਖੋ ਭਾਜੀ ਸਕਿਨ ਕਲਰ ਜੀ, ਸਕਿਨ ਕਲਰ ਭਾਜੀ, ਗ੍ਰੇ ਮਾਊਸ ਸ਼ੇਡ, ਆਹ ਡਿਜ਼ਾਈਨ ਅਲੱਗ, ਡਿਜ਼ਾਈਨ ਅਲੱਗ ਆ।
ਹਾਂ ਹਾਂ। ਅੱਛਾ, ਸਾਰੇ ਬਲੈਕ ਨਾਲ ਕੰਟਰਾਸਟ ਆਏ ਨੇ ਨਾ ਜੀ? ਬਿਲਕੁਲ ਜੀ, ਬਿਲਕੁਲ ਜੀ।
ਇਹ ਭਾਜੀ ਸੂਟ ਬਾਜ਼ਾਰ 'ਚ ਵਿਕਦਾ ਭਾਜੀ 1895, 1995।
ਹਾਂ ਹਾਂ ਹਾਂ।
ਇਹ ਜਿਹਨੂੰ ਮਰਜ਼ੀ ਦੀ ਫੋਟੋ ਪਾ ਕੇ ਡਿਜ਼ਾਈਨ ਪੁੱਛ ਲਓ, ਬਾਜੂ ਵਰਕ ਦੇ ਨਾਲ ਆਂਦਾ।
ਬਿਲਕੁਲ ਜੀ। ਹਾਂ। ਓਕੇ।
ਅਸੀਂ ਭਾਜੀ ਸੇਲ ਮੇਲੇ ਰੇਟ ਲਿਆ 700 ਰੁਪਏ ਦਾ ਜੀ, 700 ਰੁਪਏ ਦਾ ਭਾਜੀ।
700 ਰੁਪਏ ਦਾ, ਮਤਲਬ ਸਿਰਫ ਵਰਕ ਦੇ ਰੇਟ 'ਚ ਪੂਰਾ ਸੂਟ।
ਭਾਜੀ ਬਾਜ਼ਾਰ 'ਚ ਮਿਲੂਗਾ 1000 ਤੇ 700 ਦਾ, ਸਾਡੇ ਕੋਲ ਇਕੱਲੇ 700 ਰੁਪਏ ਦਾ ਸੂਟ।
ਹਾਂ ਹਾਂ। ਇਕੱਲੇ 700 ਦਾ ਜੀ।
ਚੋਂ ਭਾਜੀ ਇੱਕ ਸੂਟ 'ਚ 1000 ਬਚ ਗਿਆ, ਜੇ ਪੰਜ ਸੂਟ ਵਾਲੇ 5000 ਬਚ ਗਿਆ ਭਾਜੀ।
ਹਾਂ ਹਾਂ।
ਆਹ ਦੇਖੋ ਰੰਗ ਚਾਹੇ ਉਹ ਲਓ, ਡਿਜ਼ਾਈਨ ਚਾਹੇ ਉਹ ਲਓ, ਡਿਜ਼ਾਈਨ ਚਾਹੇ ਲੈ ਲਓ ਆਹ ਵਾਲਾ।
ਵਾਹ ਜੀ ਵਾਹ। ਹਾਂ ਜੀ ਜੀ ਜੀ। ਬਿਲਕੁਲ ਜੀ।
ਇਹ ਭਾਜੀ ਡਿਜ਼ਾਈਨ ਬੜੇ ਲੇਟੈਸਟ ਡਿਜ਼ਾਈਨ ਨੇ, ਜਿੱਥੇ ਮਰਜ਼ੀ ਦੇਖੋ ਇਸ ਤਰ੍ਹਾਂ ਫੈਲੇ ਹੋਏ ਨੇ ਸਾਰੇ ਭਾਜੀ, ਬਾਜੂ ਦੇ ਨਾਲ ਨੇ।
ਆਣੇ ਸਾਰੇ ਬਾਜੂ ਵਰਕ ਦੇ ਨਾਲ ਆ ਨਾ ਜੀ?
ਰੰਗ ਦੇਖੋ ਮਾਊਸ ਗ੍ਰੇ ਕਰੀ ਭਾਜੀ।
ਲੱਖ ਵਾਲਾ ਕੱਪੜਾ ਮੇਰੇ ਹਿਸਾਬ ਨਾਲ 25-30 ਹਜ਼ਾਰ ਚ ਬਣਾ ਦੇਣਾ ਐਤਕੀ।
ਹੁਣ ਜਿਹਨੇ ਲੈਣਾ ਨਾ ਕੱਪੜਾ ਵਿਆਹ ਵਾਸਤੇ, ਜਿਹਦਾ ਅਕਤੂਬਰ 'ਚ ਵਿਆਹ ਵਾ, ਉਹ ਵੀ ਸੁਣ ਲਓ, ਹੁਣੇ ਲੈ ਜਾਓ ਕੱਪੜਾ, ਇਹ ਪਾਣੀ ਮਿਲਣੇ ਦੁਬਾਰਾ।
ਹੂੰ। ਹਾਂ ਹਾਂ।
ਜਿਹੜੇ ਅੱਜ ਮਿਲਨੇ 30,000 ਰੁਪਏ, ਅਕਤੂਬਰ ਨੂੰ 60 60,000 ਕੱਪੜਾ ਜੀ।
ਵਾਹ ਜੀ ਵਾਹ।
ਜਿਹੜੇ ਬੁਟੀਕਸ ਤੋਂ ਸ਼ੌਕੀਨ ਨੇ, ਹੁਣ ਮਾੜੇ ਵੀਡੀਓ ਧਿਆਨ ਨਾਲ ਦੇਖ ਲਓ ਇੱਕ ਵਾਰੀ, ਜਿਹੜਾ ਧਮਾਕਾ ਹੁਣ ਹੋਣਾ ਨਾ ਹੋਇਆ, ਨਾ ਹੋਣਾ, ਨਾ ਕਦੇ ਹੋਊਗਾ।
ਹਾਂ ਹਾਂ।
ਆਹ ਦੇਖੋ ਬਾਜੂ ਵਰਕ, ਘੇਰਾ ਵਰਕ, ਨੈਕ ਵਰਕ, ਚੁੰਨੀ ਔਰਗੈਂਜਾ।
ਬਿਲਕੁਲ ਜੀ। ਹਾਂ ਜੀ ਜੀ। ਸਾਰੀ ਔਰਗੈਂਜ਼ਾ ਜੀ।
ਸੂਟ ਦਾ ਰੇਟ ਸੀਗਾ ਭਾਜੀ 2300 ਰੁਪਏ।
ਬਿਲਕੁਲ ਜੀ। ਇਹਨੂੰ ਆਪਾਂ ਸੈਮੀ ਸਟਿਚ ਕਹਿ ਲੈਂਦੇ ਨਾ ਭਾਜੀ?
ਆਹ ਦੇਖੋ ਲੱਗਿਆ ਸੈਮੀ ਸਟਿਚ ਭਾਜੀ। ਆਹ ਰੇਟ ਪੜਾ ਦਿਓ ਵੀਰੇ, 2300 ਰੁਪਏ ਦਾ ਸੂਟ ਤੁਹਾਨੂੰ ਕਿੰਨੇ ਦੇ?
ਜੀ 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 ਜੀ।
1300।